ਪੰਜਾਬ ਵਿੱਚ ਗਰੀਬ, ਬੇਸਹਾਰਾ ਤੇ ਵਿਧਵਾ ਔਰਤਾਂ ਨੂੰ ਘਰ ਵਿੱਚ ਰਾਸ਼ਨ ਅਤੇ ਰੋਜ਼ਾਨਾ ਖਾਣ-ਪੀਣ ਦਾ ਸਮਾਨ ਦਿੱਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਪਟਿਆਲਾ ਦੀ ਬਵਲਪੁਰੀ ਵੈਲਫੇਅਰ ਫਾਊਂਡੇਸ਼ਨ ਵੱਲੋਂ ਗਰੀਬ ਵਿਧਵਾਵਾਂ ਅਤੇ ਬੇਸਹਾਰਾ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਉਣ ਦਾ ਫਰਜ਼ ਪਿਛਲੇ ਲੰਬੇ ਸਮੇਂ ਤੋਂ ਨਿਭਾਇਆ ਜਾ ਰਿਹਾ ਹੈ।
ਪਹਿਲਾਂ ਮੇਰੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ, ਚਾਹੇ ਉਹ ਪੰਜਾਬ ਹੈ ਤੇ ਚਾਹੇ ਉਹ ਅਮਰੀਕਾ ਹੈ ਤੇ ਚਾਹੇ ਉਹ ਆਸਟ੍ਰੇਲੀਆ, ਜਿੱਥੇ ਜਿੱਥੇ ਮੇਰੀ ਬਰਾਦਰੀ ਦੇ ਲੋਕ ਵਸਦੇ ਨੇ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਰਾਮ ਰਾਮ। ਤੇ ਮੈਨੂੰ ਬੜਾ ਵਧੀਆ ਲੱਗਿਆ ਪੂਰੇ 14 ਸਾਲਾਂ ਬਾਅਦ ਇੱਥੇ ਆ ਕੇ, ਆਪਣੀ ਬਰਾਦਰੀ ਨੂੰ ਦੇਖ ਕੇ, ਆਪਣੀ ਬਰਾਦਰੀ ਦੇ ਕੰਮ ਦੇਖ ਕੇ ਦਿਲ ਨੂੰ ਬਹੁਤ ਖੁਸ਼ੀ ਹੋਈ ਹੈ। ਤੁਹਾਨੂੰ ਵੀ ਇੱਦਾਂ ਹੀ ਹੋਣੀ ਚਾਹੀਦੀ ਹੈ ਕਿ ਜਿਹੜੇ ਵੀ ਮੇਰੇ ਭਰਾ ਭੈਣਾਂ, ਜਿੰਨੇ ਵੀ ਮੇਰੇ ਲੋਕ ਪਰਦੇਸਾਂ ਦੇ ਵਿੱਚ ਰਹਿੰਦੇ ਹਨ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ, ਕਿ ਉਹ ਇੱਦਾਂ ਇੱਦਾਂ ਹੀ ਆਪਣੀ ਬਰਾਦਰੀ ਦੇ ਨਾਲ ਜੁੜਨ ਤੇ ਜੋ ਸਾਡੀ ਬਰਾਦਰੀ ਅੱਜ ਵਧੀਆ ਕਾਰਜ ਕਰ ਰਹੀ ਹੈ, ਗਰੀਬਾਂ ਦੀ ਮਦਦ ਕਰਨਾ ਹੈ, ਸਾਡੀ ਫਾਊਂਡੇਸ਼ਨ ਹੈ ਬਾਵਲਪੁਰੀ ਫਾਊਂਡੇਸ਼ਨ, ਸਾਡੇ ਚਾਵਲਾ ਜੀ ਬਹੁਤ ਹੀ ਬਰਾਦਰੀ ਦਾ ਧਿਆਨ ਰੱਖ ਰਹੇ ਹਨ ਤੇ ਮੈਂ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਲੋਕ ਇਸ ਦੇ ਵਿੱਚ ਹਿੱਸਾ ਬਣਾਉਂਦੇ ਰਹਿਣ ਤੇ ਸਾਡੀ ਬਰਾਦਰੀ ਨੂੰ, ਸਾਡੇ ਲੋਕਾਂ ਨੂੰ ਤਰੱਕੀ ਦੇ ਰਾਹ ਤੇ ਬਖਸ਼ਣ।
ਸਰ, ਕਹਿੰਦੇ ਯੋਗਦਾਨ ਯੰਗ ਦਾ ਬਹੁਤ ਜ਼ਿਆਦਾ ਹੁੰਦਾ ਹੈ। ਤੁਸੀਂ ਵੀ ਆਏ ਹੋ ਬਾਹਰੋਂ, ਸਪੈਸ਼ਲ ਇਹਦੇ ਵਾਸਤੇ ਆਏ ਹੋ, ਤੁਸੀਂ ਵੀ ਕਰੋ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਜਿੰਨੇ ਵੀ ਮੇਰੇ ਦੋਸਤ, ਜਿੰਨੇ ਵੀ ਮੇਰੇ ਭੈਣਾਂ, ਜਿੰਨੇ ਵੀ ਮੇਰੇ ਭਰਾ, ਜਿੰਨੇ ਵੀ ਮੇਰੇ ਬਜ਼ੁਰਗ ਬਾਹਰ ਰਹਿੰਦੇ ਹਨ, ਉਹਨਾਂ ਵਾਸਤੇ ਜਿਹੜਾ 100-200 ਡਾਲਰ ਜਿਹੜੀ ਹੈ ਕੋਈ ਵੱਡੀ ਗੱਲ ਅਹਿਮੀਅਤ ਨਹੀਂ ਰੱਖਦਾ। ਤੇ ਮੈਂ ਕਹਿੰਦਾ ਉਹ ਐਦਾਂ ਹੀ ਚਾਵਲਾ ਜੀ ਦੇ ਨਾਲ ਜੁੜਨ, ਆਪਣੀ ਬਰਾਦਰੀ ਨਾਲ ਜੁੜਨ। ਜਿੱਦਾਂ ਕਿ ਲੋਕਾਂ ਦੀਆਂ ਬਰਾਦਰੀਆਂ ਦੇ ਵਿੱਚ ਹੁੰਦਾ ਕਿ ਉਹ ਆਪਣੀ ਕੌਮ ਨੂੰ ਬਹੁਤ ਉੱਪਰ ਲੈ ਕੇ ਜਾਂਦੇ ਹਨ, ਤੇ ਮੈਂ ਇਹੀ ਉਮੀਦ ਕਰਦਾ ਹਾਂ ਜਿੰਨੇ ਵੀ ਮੇਰੇ ਲੋਕ ਵਿਦੇਸ਼ਾਂ ਵਿੱਚ ਰਹਿੰਦੇ ਹਨ, ਆਪਣੇ ਚਾਵਲਾ ਜੀ ਨਾਲ ਸੰਪਰਕ ਕਰਨ, ਇਹਨਾਂ ਨੂੰ ਡੋਨੇਸ਼ਨ ਭੇਜਣ, ਇਹ ਅੱਗੇ ਆਪਣੀ ਬਹਾਵਲਪੁਰੀ ਦਾ ਨਾਮ ਉੱਪਰ ਲੈ ਕੇ ਜਾਣਗੇ। Thank you ਜੀ।
ਅੱਜ ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਦਾ ਜਿਹੜਾ ਹੈ 36ਵਾਂ ਰਾਸ਼ਨ ਵੰਡ ਸਮਾਰੋਹ ਸੀ।
ਜਿਹੜੀ ਕਿ ਸਭ ਰਾਸ਼ਨ ਵੰਡ ਦੀ ਜਿਹੜੀ ਸੇਵਾ ਹੈਗੀ ਹੈ, ਜਿਹੜੀ ਸ਼੍ਰੀ ਰਿੱਕੀ ਭੁੱਟੋ ਜੀ USA ਤੇ ਸ਼੍ਰੀ ਕਰਨ ਕੁਮਾਰ ਜੀ ਸ਼ੇਰੂ ਜੀ ਨੇ ਕੀਤੀ ਹੈ ਤੇ ਸ਼੍ਰੀ ਹਿਮਾਂਸ਼ੂ ਜੀ ਗੇਰਾ ਜੀ ਵੈਸਟ ਇੰਡੀਜ਼ ਤੋਂ, ਉਹਨਾਂ ਨੇ ਕੀਤੀ ਹੈ। ਤੇ ਅੱਜ ਬੌਲਪੁਰੀ ਬਰਾਦਰੀ ਦੇ 50 ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਤੇ ਸਾਡੀ ਸੰਸਥਾ ਜਿਹੜੀ ਹੈ ਪਿਛਲੇ 7-8 ਸਾਲਾਂ ਤੋਂ ਇਹ ਆਪਣੀ ਬਰਾਦਰੀ ਵਾਸਤੇ ਸੇਵਾ ਕਰਦੀ ਆ ਰਹੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਕਈ ਵਾਰ ਅਕਸਰ ਕੀ ਕਈ ਬੱਚੇ ਅਜੇ ਮਾਂ ਪਿਓ ਕਮਾ ਕੇ ਦਿੰਦੇ ਆ, ਲੇਕਿਨ ਉਹਨਾਂ ਨੂੰ ਪਾਲਦੇ ਨਹੀਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਜੀ, ਜਿਹੜੀ ਮਾਂ-ਬਾਪ ਤੋਂ ਉੱਤੇ ਤਾਂ ਕੋਈ ਵੀ ਨਹੀਂ ਹੁੰਦਾ ਜੀ। ਜਿਹੜੇ ਆਪਣੇ ਮਾਂ-ਬਾਪ ਦੀ ਸੇਵਾ ਕੀਤੀ ਹੈ, ਸਮਝ ਲਓ ਸਭ ਕੁਝ ਉਹਨੇ ਪਾ ਲਿਆ ਜੀ। ਬਾਕੀ ਜਿਹੜੀ ਹੈ ਸਾਡੀ ਸੰਸਥਾ ਆਪਣੀ ਬਜ਼ੁਰਗ ਜਿਹੜੀ ਲੇਡੀ, ਜਿਹੜੀ ਵਿਡੋ ਹੈ, ਜਿਨ੍ਹਾਂ ਦੇ ਘਰ ਕੋਈ ਕਮਾਉਣ ਵਾਲਾ ਨਹੀਂ ਹੈ, ਉਹਨਾਂ ਨੂੰ ਰਾਸ਼ਨ ਦੇ ਕੇ ਥੋੜ੍ਹਾ ਜਿਹਾ ਆਪਣਾ ਸਹਿਯੋਗ ਦਿੰਦੀ ਆ ਰਹੀ ਹੈ।
ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਪਿਛਲੇ 5-7 ਸਾਲਾਂ ਤੋਂ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ, ਜਿਵੇਂ ਕਿ ਜ਼ਰੂਰਤਮੰਦ ਨੂੰ ਰਾਸ਼ਨ ਵੰਡਣਾ, ਗਰੀਬ ਬੱਚਿਆਂ ਨੂੰ ਫੀਸਾਂ ਵਗੈਰਾ ਭਰਨੀਆਂ ਤੇ ਇਹਦਾ ਮੇਨ ਕੰਮ ਹੈ ਤ੍ਰਿਪੜੀ ਪਾਰਕ ਦੀ ਸਾਰੀ ਮੇਨਟੇਨ ਦਾ ਜਿੰਮਾ ਇਹਨਾਂ ਦੇ ਹੈਗਾ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਅੱਜ ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਵੱਲੋਂ 36ਵਾਂ ਰਾਸ਼ਨ ਵੰਡ ਸਮਾਰੋਹ ਕੀਤਾ ਗਿਆ। ਜਿਹੜੀ ਅੱਜ ਰਾਸ਼ਨ ਦੀ ਜਿਹੜੀ ਮਦਦ ਹੈ ਫਾਊਂਡੇਸ਼ਨ ਨੂੰ ਸਾਡੇ ਰਿੱਕੀ ਭੁੱਟੋ ਜੀ, ਕਰਨ ਜੀ ਤੇ ਹਿਮਾਂਸ਼ੂ ਗੇਰਾ ਜੀ, ਉਹਨਾਂ ਵੱਲੋਂ ਕੀਤੀ ਗਈ ਹੈ ਤੇ ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਬਹੁਤ ਹੀ ਮਤਲਬ ਕਿ ਬਹਾਵਲਪੁਰ ਆਬਾਦੀ ਦੇ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਇਸੇ ਤਰ੍ਹਾਂ ਹੀ ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਸਮਾਜ ਸੇਵਾ ਦੇ ਕੰਮ ਕਰਦੇ
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਸਰ?
ਲੋਕਾਂ ਨੂੰ ਮੈਸੇਜ ਹੈ ਜੀ ਆਪਣਾ, ਕਿਸ ਪ੍ਰਕਾਰ ਦੇ ਪੁੱਛਦੇ ਹੋ?